ਹਾਂਜੀ ਸੋਹਣਿਓ, ਟਰੈਕਟਰ ਬਣਿਆ ਹੋਇਆ ਹੈਗਾ ਜੀ ਇਹ ਰਾਜਕੋਟ ਦਾ ਫੀਲਡ ਮਾਰਸ਼ਲ।
ਆ ਹਾਂ ਹਾਂ ਹਾਂਜੀ
ਇਹ ਪੰਜਾਬ ਚ ਬਾਈ ਜੀ ਲਾਂਚ ਕਰਨ ਲੱਗੇ ਨੇ। ਇਹ ਹੈਗਾ ਢਿੱਲੋਂ ਪਾਵਰ ਢਿੱਲੋਂ ਪਾਵਰ ਟਿੱਲਰ ਵਾਲੇ ਬਾਈ ਜੀ, ਇਹ ਮੈਨੂਫੈਕਚਰਰ ਕਮ ਡੀਲਰ ਨੇ। ਇਹ ਟਰੈਕਟਰ ਦਾ ਹੁਣ ਅੱਜ ਉਦਘਾਟਨ। ਮੈਂ ਆਪਣੇ ਵੱਲੋਂ ਕਹਿ ਰਿਹਾ ਕਿ ਇੰਡੀਆ ਦਾ ਜਾਂ ਪੰਜਾਬ ਦਾ ਸਭ ਤੋਂ cheapest tractor ਆ, ਸਭ ਤੋਂ ਸਸਤੇ ਰੇਟ ਦਾ।
ਜੀ।
ਇਹਦੀ ਐਮ ਆਰ ਪੀ ਕੋਈ ਦੱਸਣੀ ਚਾਹੁੰਦੇ ਹੋ ਜੀ?
ਹਾਂਜੀ, ਕੋਈ ਤਰ੍ਹਾਂ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਹੈ।
ਦੋ ਲੱਖ ਅੱਸੀ ਹਜ਼ਾਰ ਦਾ ਮੇਰਾ ਖਿਆਲ ਆ ਅਠਾਰਾਂ ਐਚ ਪੀ ਕੋਈ ਟਰੈਕਟਰ ਹੈ ਨਹੀਂਗਾ। ਸਵਰਾਜ ਆ ਜਿਹੜਾ ਉਹ ਤਿੰਨ ਪਲੱਸ ਹੀ ਆ।
ਹਾਂਜੀ
ਆ ਜਾਓ ਗਰਮ ਬਾਈ ਜੀ, ਕਰੋ ਫਿਰ ਇਹਦਾ ਕੀ ਕੀ ਹੈਗਾ ਇਹ 'ਚ। ਅਠਾਰਾਂ ਐਚ ਪੀ ਆ ਜੀ, ਡੀਜ਼ਲ ਇੰਜਣ ਆ।
ਹਾਂਜੀ, ਡੀਜ਼ਲ ਇੰਜਨ ਆ ਜੀ। ਫੀਲਡ ਮਾਰਸ਼ਲ ਦਾ ਸਭ ਤੋਂ ਦੁਨੀਆ ਦਾ ਪੁਰਾਣਾ ਇੰਜਨ, ਮਤਲਬ ਵੀ ਜਿਹੜਾ ਆਪਣੇ ਸਾਦੇ ਇੰਜਨ ਆਉਂਦੇ ਹੁੰਦੇ ਸੀ, ਫੀਲਡ ਮਾਰਸ਼ਲ ਓਰੀਜਨਲ ਮੰਨਦੇ ਰਹੇ ਅੱਜ ਤੱਕ, ਆਪਣੇ ਬਜ਼ੁਰਗ ਵੀ ਮੰਨਦੇ ਰਹੇ ਨੇ, ਉਸੇ ਕੰਪਨੀ ਦਾ ਇਹ ਟਰੈਕਟਰ ਆ।
ਹਾਂਜੀ, ਹਾਂਜੀ, ਠੀਕ ਆ ਜੀ।
ਅਸੀਂ ਮਤਲਬ ਪੂਰੇ ਆਲ ਪੰਜਾਬ ਦੀ ਮਤਲਬ ਡਿਸਟ੍ਰੀਬਿਊਟਰਸ਼ਿਪ ਤੇ ਇਹ ਸਟਾਕਿਸਟ ਅਸੀਂ ਸਾਨੂੰ ਉਹਨਾਂ ਨੇ ਅਪਾਇੰਟ ਕੀਤਾ। ਅਸੀਂ ਹਾਂਜੀ, made in India,
ਇਹ hundred percent made in India ਜੀ, made in India ਜੀ। ਇੱਕ ਮੈਂ ਥੋੜੀ ਜਿਹੀ ਕਲੈਰਿਟੀ ਤੁਹਾਨੂੰ ਦੇ ਦਾਂਗੇ, ਆਪਣੇ ਥੋੜਾ ਜਿਹਾ ਰਿਵਾਜ ਬਦਲ ਗਿਆ ਪੰਜਾਬ 'ਚ। ਤੁਸੀਂ ਗੁਜਰਾਤ ਜਾਓਗੇ, ਬਹੁਤ ਵੱਡੀ ਇੰਡਸਟਰੀ ਆ ਇਦਾਂ ਦੇ ਟਰੈਕਟਰਾਂ ਦੀ।
ਆ ਪਿੱਛੇ ਆ ਜਾਓ।
ਆਪਣੇ ਜਿੰਨੀ ਕੇ ਗੁਜਰਾਤ 'ਚ ਮੈਂ ਦੋ ਤਿੰਨ ਵਾਰ ਹੀ ਗਿਆ ਵੈਸੇ ਤਾਂ, ਆਪਣੇ ਜਿੰਨੀ ਕੇ ਲੈਂਡ ਹੋਲਡਿੰਗ ਆ, ਆਪਣੇ ਜਿੰਨਾ ਕੇ ਸਿਸਟਮ ਆ, ਪਰ ਉੱਥੇ ਤਰੀਕਾ ਕੀ ਆ, ਉਹ ਐਡੇ ਕੁ ਟਰੈਕਟਰ ਨਾਲ ਦਸ ਪੰਦਰਾਂ ਕਿੱਲਿਆਂ ਦੀ ਖੇਤੀ ਕਰਦੇ ਆ। ਉੱਥੇ ਬਹੁਤ ਜ਼ਿਆਦਾ ਹਲੇ ਵੀ ਜਗਾੜੂ ਟਰੈਕਟਰ ਚੱਲਦੇ ਆ, ਜਿਵੇਂ ਆਪਣੇ ਪੀਟਰ ਰੇੜਾ ਚੱਲਦਾ।
ਕਰਦੇ ਜੀ।
ਸੋ ਉੱਥੇ ਇਹਨਾਂ ਦੀ ਬਹੁਤ ਵੱਡੀ ਮਾਰਕੀਟ ਹੈ ਨਾ ਟਰੈਕਟਰਾਂ ਦੀ। ਹੁਣ ਦੇਖੋ ਪੰਜਾਬ 'ਚ ਮਤਲਬ ਕਿੱਦਾਂ ਲੋਕ ਪਸੰਦ ਕਰਦੇ ਆ। ਲੋ ਹਾਈ ਆ ਜੀ ਇਹ ਇਕੱਲਾ, ਤੇ ਲਿਫਟ ਕੈਪੈਸਿਟੀ ਇਹਦੀ ਕਿੰਨੀ ਕੁ ਹੋਊਗੀ ਜੀ?
ਹਾਂਜੀ, ਲਗਭਗ ਜੀ ਮੰਨ ਲਓ ਵੀ ਸਭ ਤੋਂ ਭਾਰੀ ਤਾਂ ਆਪਣੇ ਵਜਨ ਦਾ ਚੀਜ਼ ਤਾਂ ਰੂਟਾਵੇਟਰ ਹੁੰਦਾ ਜੀ, ਤੇ ਨਹੀਂ ਜ਼ਿਆਦਾ ਹੀ ਹੈ ਜੀ।
ਹਾਂਜੀ, ਹੋਊ ਇਹ ਅੱਠ ਕੁਆਂਟਲ ਤਾਂ, ਅੱਠ ਤੋਂ ਦਸ ਕੁਆਂਟਲ। ਅੱਠ ਕੁਆਂਟਲ ਵੀ ਬਹੁਤ ਆ ਜੀ।
ਹਾਂ, ਅੱਠ ਤੋਂ ਦਸ ਕੁਇੰਟਲ। ਹਾਂਜੀ
ਅੱਠ ਕੁਆਂਟਲ ਫਿਰ ਮੂਹਰੋਂ ਵੀ ਬੈਲੈਂਸ ਦੇਖਣਾ ਨਾ।
ਹਾਂਜੀ,
ਅੱਠ ਅੱਠ ਸੌ ਕਿਲੋ ਇਹਦੀ ਲਿਫਟ ਕੈਪੈਸਿਟੀ ਆ ਜੀ। ਆਹ ਜਿਹੜੀ ਵਿੱਥ ਅਸੀਂ ਮਿਣੀ ਆ, ਇਹ ਛੱਤੀ ਇੰਚ ਆ ਤੇ ਇਹ ਐਡਜਸਟੇਬਲ ਆ, ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ, ਵਧਾ ਘਟਾ ਸਕਦੇ ਹੋ।
ਐਡਜਸਟ। ਹਾਂਜੀ ਜੀ।
ਤੇ ਪਲੱਸ ਟਾਪ ਲਿੰਕ ਆ, ਥ੍ਰੀ ਲਿੰਕ ਹੈ ਜਿਹਦੇ ਲੱਗਿਆ ਹੋਇਆ। ਆਹ ਲਿਫਟ ਵਾਲੇ ਲੀਵਰ ਨੇ ਜੀ ਇਹਦੇ, ਸਿੰਗਲ ਕਲੱਚ ਆ ਤੇ ਆਹ ਇਹਦਾ ਪੀਟੀਓ ਗੇਅਰ ਆ, ਸੌਰੀ ਲੋ ਹਾਈ ਆ, ਆਹ ਪੀਟੀਓ ਵਾਲਾ।
ਇਹ ਇਹ ਆਹ ਨਹੀਂ, ਲੋ ਲੋ ਆਈ ਹੈ ਜੀ, ਉਧਰ ਪੀਟੀਓ ਆ ਗਿਆ
ਤੇ ਮਟੀਰੀਅਲ ਵਾਈਜ਼ ਬਹੁਤ ਵਧੀਆ ਟਰੈਕਟਰ ਦਾ। ਜੇ ਆਪਾਂ ਓਵਰਆਲ ਮਟੀਰੀਅਲ ਦੇਖੀਏ ਤਾਂ ਆਮ ਜਿਹੜੇ ਟਰੈਕਟਰ ਆਉਂਦੇ ਨੇ ਉਹਨਾਂ ਨਾਲੋਂ ਇਹਦਾ ਚੰਗਾ ਮਟੀਰੀਅਲ।
ਜੀ।
ਬਾਕੀ ਹੁਣ ਇਹ ਇੰਨਾ ਕਿ ਆ ਸਾਡੇ ਜਿੱਡਾ ਕੇ ਜਵਾਨ ਆ ਇਹ, ਹੁਣ ਇਹਦੇ ਤੇ ਅਸੀਂ ਕਿੰਨੇ ਕੁ ਮਿੰਟ ਲਾ ਦੀ ਆਹੀ ਦੱਸ ਸਕਦੇ ਆ। ਮਤਲਬ ਬਾਕੀ ਹੈਗਾ ਚੱਲਣ ਤੇ ਵੀ ਕਿੱਦਾਂ ਚੱਲਦਾ, ਜਦੋਂ ਕਿਤੇ ਚੱਲਿਆ ਵਿਕਿਆ ਹੈਨਾ, ਫੇਰ ਉਦਾਂ ਵੀਡੀਓ ਜਿਹੜੀ।
ਨਹੀਂ, ਉਹ ਸਾਡੀ ਗਰੰਟੀ ਹੋ ਗਈ ਜੀ ਪ੍ਰੋਪਰ, ਸਾਡੀ ਚੱਲਣ ਦੀ ਗਰੰਟੀ, ਨਾ ਚੱਲੇਗਾ ਸਾਡੀ ਵਾਪਸੀ ਹੈ।
ਅੱਛਾ ਜੀ, ਇਹਦੀ ਗਰੰਟੀ ਵਾਰੰਟੀ ਕੀ ਆ ਜੀ ਵੈਸੇ?
ਇੱਕ ਸਾਲ ਦੀ ਹੈ ਜੀ।
ਇਹ ਤਾਕਤਵਰਧਕ ਸਟੀਅਰਿੰਗ ਆ ਕਿ ਮਕੈਨੀਕਲ ਆ ਜੀ?
ਨਹੀਂ ਨਹੀਂ, ਮਕੈਨਿਕ ਮਕੈਨੀਕਲ ਹੈ ਜੀ।
ਮਕੈਨੀਕਲ ਸਟੀਅਰਿੰਗ ਆ।
ਪਰ ਉਹ ਮਤਲਬ ਹ- ਹਲਕਾ ਕਰਕੇ ਕੋਈ ਜ਼ਿਆਦਾ ਲੋਡ ਨਹੀਂ ਨਾ ਆਉਂਦਾ ਜੀ ਚੱਲਣ ਦਾ।
ਹਾਂਜੀ, ਉਹ ਲਾਈਟ ਆ ਨਾ ਬਹੁਤ। ਹਾਂਜੀ, ਮਕੈਨੀਕਲ ਸਟੀਅਰਿੰਗ ਆ ਜੀ, ਸਿੰਗਲ ਸਿਲੰਡਰ ਆ, ਅਠਾਰਾਂ ਐਚ ਪੀ ਆ ਤੇ ਮਟੀਰੀਅਲ ਬੜਾ ਸੋਹਣਾ।
ਹਾਂਜੀ, ਲਾਈਟ ਵੇਟ। ਹਾਂਜੀ, ਔਰ ਅਸੀਂ ਅਸੀਂ ਵਰਕਿੰਗ ਦੀ ਸੌ ਪਰਸੈਂਟ ਗਰੰਟੀ ਲਵਾਂਗੇ ਜੀ, ਬਾਕੀ ਤਾਂ ਅਸੀਂ ਬਾਹਲੀਆਂ ਗੱਲਾਂ ਨਹੀਂ ਜਾਣਦੇ ਦੀਆਂ।
ਮਟੀਰੀਅਲ ਇਦਾਂ ਦਾ ਹੁੰਦਾ ਨਹੀਂ ਵੈਸੇ ਮੈਂ ਜਿੰਨੇ ਕੁ ਟਰੈਕਟਰ ਦੇਖਦਾ। ਅੱਛਾ ਜੀ,
ਵਰਕਿੰਗ ਦੀ ਸੌ ਪਰਸੈਂਟ ਜੋ ਜੋ ਅਸੀਂ ਕਹਿ ਕੇ ਚੀਜ਼ ਸੇਲ ਕਰਾਂਗੇ, ਓਨਾ ਕੰਮ ਖੇਤ 'ਚ ਕਰੂਗੀ ਜਾ ਕੇ।
ਹਾਂਜੀ। ਬਾਈ ਕਹਿੰਦੇ ਭਾਈ ਪੂਰੀ ਗਾਰੰਟੀ ਦਵਾਂਗੇ ਅਸੀਂ ਸਾਰੇ ਸਮਾਨ ਦੀ।
ਹਾਂ, ਨਹੀਂ ਤਾਂ ਚੀਜ਼ ਸਾਡੀ ਵਾਪਸੀ ਕਰ ਸਕਦੇ, ਅਸੀਂ ਆਪਦਾ ਇੰਨਾ ਵਿਸ਼ਵਾਸ ਨਾਲ ਚੀਜ਼ ਦਿੰਦੇ ਹਾਂ।
ਫੈਂਡਰ ਫੁੰਡਰ ਪੂਰੇ ਮਜ਼ਬੂਤ ਨੇ, ਡਬਲ ਪੈਡਲ ਆ, ਅੰਦਰ ਬਾਹਰ ਬ੍ਰੇਕ ਸਿੰਗਲ ਨਹੀਂ ਆ, ਪੂਰਾ ਵਧੀਆ ਟਰੈਕਟਰ ਆ।
ਹਾਂਜੀ ਜੀ,
ਬਾਕੀ ਭਾਈ ਹੁਣ ਕਿਤੇ ਚੱਲਦਾ ਚੁਲਦਾ ਫਿਰ ਉਦਾਂ ਪਾ ਦਾਂਗੇ ਕਿਤੇ।
ਹਾਂਜੀ।